ਅਸੀਂ ਥਾਂ ਲਿਆ ਹੈਗਾ ਇਹਨਾਂ ਦੇ ਬ੍ਰਦਰ ਦੀ ਵਾਈਫ ਤੋਂ, ਮਨਪ੍ਰੀਤ ਕੌਰ ਤੋਂ।
ਮੈਂ ਤਾਂ ਮਨਪ੍ਰੀਤ ਦੀ ਮਾਂ ਬਣੀ ਸੀ, ਮੈਂ ਇਹਨਾਂ ਦਾ ਮਾੜਾ ਕੁਝ ਨਹੀਂ ਕੀਤਾ।
ਨਹੀਂ, ਬਲਕਾਰ ਸਿੰਘ ਨੇ ਜੀ ਮੇਰੇ ਤੋਂ 10,000 ਰੁਪਿਆ ਇੱਕ ਮਹੀਨਾ ਵਰਤੀ ਰੱਖਿਆ ਜੀ। ਮੈंने ਪੁੱਛਿਆ, ਮੈਂ ਕਿਹਾ ਦੱਸੋ ਜੀ ਵੀ ਮੇਰੇ ਨਾਲ ਰਜਿਸਟਰੀ ਕਰਾਉਂਦੇ ਆ?
ਕਹਿੰਦੇ 10,000 ਰੁਪਇਆ ਮੇਰੇ ਤੋਂ ਇਹਨਾਂ ਨੇ ਪੈਸੇ ਵੀ ਲੈ ਲਏ ਸੀ 10,000 ਰੁਪਇਆ ਤੇ ਉਦੋਂ ਬਾਅਦ
ਉਹਨੂੰ ਕਾ ਪ੍ਰੂਫ ਵਿਖਾ ਦਿਓ ਜੀ।
ਆ ਜਿੰਨੇ ਬੰਦੇ ਖੜੇ ਆ, ਸਾਰਿਆਂ ਦਾ ਦੁਸ਼ਮਣ ਆ ਇਹ। ਕਿਸੇ ਨੂੰ ਇਹ ਜਰਦਾ ਨਹੀਂ। ਨਾ ਗਲੀ ਲੰਘਦੇ ਤਾਂ ਵੀ ਇਹ ਇਹਦੇ ਪੁੱਠੇ ਆਨੇ ਕੱਢਦਾ ਇਹ। ਜੇ ਕੋਈ ਰਾਹ 'ਚ ਮਿਲਦੇ ਤਾਂ ਵੀ ਪੁੱਠੇ ਆਨੇ ਕੱਢਦਾ ਹਰੇਕ ਨੂੰ।
ਤੁਸੀਂ ਕਹਿੰਦੇ ਕੁਲਵੰਤ ਦੇ ਸਾਰੇ ਦੁਸ਼ਮਣ ਆ ਇਹ?
ਸਾਰੇ ਦੁਸ਼ਮਣ, ਪੁੱਛ ਲੈ ਕੋਲੇ ਖੜੇ।
ਜਿੰਨੀ ਦੀ ਮਾਂ ਨੂੰ ਕੋਈ ਮਕਾਨ ਨਹੀਂ ਲਿਜਾਂਦਾ, ਸਮਝ ਆ ਗਈ ਹੈ? ਜਿਨ੍ਹਾਂ ਦੀਆਂ ਦਾਦੀਆਂ ਰੁਲਦੀਆਂ ਮਰ ਗਈਆਂ, ਮਾਵਾਂ ਰੁਲਦੀਆਂ ਮਰ ਗਈਆਂ, ਪਿਓ ਰੁਲਦੇ ਮਰ ਗਏ ਹੈ, ਤੇ ਉਹ ਅੱਜ ਪ੍ਰਧਾਨ ਬਣੇ ਮੇਰੇ ਸ਼ਰੀਕ। ਤੇ ਸ਼ਰੀਕ ਪ੍ਰਧਾਨ ਬਣਾਏ ਕਿਹਨੇ? ਮੇਰੇ ਪੁੱਤ ਬਲਵਿੰਦਰ ਨੇ।
ਅਗਲੀ ਫਿਰ ਤੁਹਾਡੀ ਕਾਰਵਾਈ ਕਿਵੇਂ ਦੀ ਹੋਊ?
ਅਗਲੀ ਕਾਰਵਾਈ ਇਹਨਾਂ ਦੇ ਨਾਲ ਹੈ।
ਜਿਵੇਂ ਮੈਂ ਇਹਨਾਂ ਨੂੰ ਸ਼ਰੀਕਾਂ ਤੋਂ ਬਚਾਇਆ, ਹੁਣ ਸ਼ਰੀਕਾਂ ਨਾਲ ਰਲਿਆ ਫਿਰਦਾ ਹੈ। ਤੂੰ ਮੇਰੇ ਸ਼ਰੀਕਾਂ ਨੂੰ ਵੇਚਤਾ।
ਉਹ ਤਾਂ ਕਹਿੰਦਾ ਸਾਡਾ ਮੁੰਡਾ ਜਾਣ ਕੇ ਸ਼ਰੀਕਾਂ ਨੂੰ ਦੇ ਗਿਆ ਕਹਿੰਦਾ।
ਜੀ ਸ਼ਰੀਕਾਂ ਹੁਣ ਸਾਨੂੰ ਕੀ ਪਤਾ ਸ਼ਰੀਕ ਪੁਣਾ, ਉਹਨੂੰ ਤਾਂ ਆਪ ਇਹਨੇ ਚਾਰ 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 ਪੰਜ ਕੇਸ ਤਾਂ ਉਹ ਤੇ ਕਰੀ ਬੈਠਾ ਜੀ ਇਹ।
2 ਫੁੱਟ ਛੱਡ ਕੇ ਮੇਰੀ ਕੰਧ ਆਪਦੀ ਗੱਡੀ ਵੀ ਕੰਧ ਮੇਰੀ ਆਪਦੀ ਆ ਜੀ ਇਹ।
ਕੋਈ ਅੜੀ ਅੜੀ ਹੈ, ਬਸ ਅੜੀ ਵਾਲਾ ਕੰਮ ਹੀ ਇਹਦਾ ਤਾਂ ਜੀ। ਇਹਨੇ ਇੱਥੇ ਨਹੀਂ, ਇਹਨੇ ਕੱਲ ਨੂੰ ਫਰੀਦਕੋਟ ਜਾ ਵੱਜਣਾ।
ਇਹ ਜੱਜ ਨੇ ਤਾਂ ਇਹਨੂੰ ਸੰਮਣ ਨਹੀਂ ਨਾ ਕੱਢੇ ਵੀ ਆਂਦਾ ਮੈਂ ਇਹ ਕੱਢਦਾ ਨਹੀਂ ਸੰਮਣ, ਉਹਦਾ ਤੁਸੀਂ ਰਜਿਸਟਰੀ ਨਹੀਂ ਕਰਾਈ ਤੇ ਮੈਂ ਚੰਡੀਗੜ੍ਹ ਤੋਂ ਸੰਮਣ ਕਢਾਊ।
ਨਾ ਇਨਸਾਫ ਮਿਲਿਆ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਪ੍ਰੋਗਰਾਮ ਬਣਾ ਕੇ ਧਰਨਾ ਵੀ ਦੇਵਾਂਗੇ।
ਉਹ ਮੇਰੀ ਥਾਣੇਦਾਰਾਂ ਨੇ ਨੱਪ ਲਈਆਂ ਸਾਰੀਆਂ ਚਿੱਠੀਆਂ।
ਅਸੀਂ ਤਾਂ ਕਹਿੰਦੇ ਆ ਵੀ ਏਸੀ ਦੀਆਂ ਪਾਈਪਾਂ ਲਾ ਲੇ, ਅਸੀਂ 4 ਇੰਚੀ ਕੰਧ ਕੱਢ ਲਾਂਗੇ ਜੀ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ suniljindal। ਤਾਂ ਦੂਜਾ ਪੱਖ ਲੈਣ ਵਾਸਤੇ ਅਸੀਂ ਪਹੁੰਚੇ ਹਾਂ ਤਾਂ ਸਾਡੇ ਨਾਲ ਬਲਕਾਰ ਸਿੰਘ ਜੁੜੇ ਆ, ਤਾਂ ਉਹਨਾਂ ਦੇ ਬੇਟੇ ਬਲਕਾਰ ਸਿੰਘ, ਤੁਹਾਡੇ ਪਿਤਾ ਜੀ ਦਾ ਨਾਮ ਮੁਖਤਿਆਰ ਸਿੰਘ। ਕੀ ਮਸਲਾ ਹੈ ਜੀ ਇਹ, ਕੀ ਚੱਕਰ ਕੀ ਹੈ ਇਹ?
ਮਸਲਾ ਇਹ ਹੈ ਜੀ, ਇਹ ਅਸੀਂ ਥਾਂ ਲਿਆ ਹੈਗਾ ਇਹਨਾਂ ਦੇ ਬ੍ਰਦਰ ਦੀ ਵਾਈਫ ਤੋਂ, ਮਨਪ੍ਰੀਤ ਕੌਰ ਤੋਂ ਜੀ।
ਠੀਕ ਹੈ ਜੀ।
ਤੇ ਇਹ ਮਤਲਬ ਜੋ ਥਾਂ ਲਿਆ ਉਦੋਂ ਕੋਈ ਕੋਰਟ ਕੇਸ ਨਹੀਂ ਸੀ, ਕੁਛ ਨਹੀਂ ਸੀ। ਅਸੀਂ ਮਤਲਬ ਕਿ ਉਦੋਂ ਆਪਣਾ ਰਜਿਸਟਰੀਆਂ ਵਗੈਰਾ ਨਹੀਂ ਹੁੰਦੀਆਂ ਸੀਗੀਆਂ। ਅਸੀਂ ਸਿਰਫ ਮਤਲਬ ਕਿ ਇਹਨੂੰ ਬਿਆਨਾਂ ਦੇ ਕੇ ਹੀ ਕਬਜ਼ਾ ਲਿਆ ਸੀਗਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਇਹਨੇ 4-5 ਮਹੀਨੇ ਬਾਅਦ ਕੋਰਟ ਕੇਸ ਕਰਤੀ ਫਾਦਰ ਸਾਹਿਬ ਦੇ ਨਾਂ ਤੇ। ਤੇ ਉਸ ਤੋਂ ਬਾਅਦ ਮਤਲਬ ਕਿ ਜਦੋਂ ਹੋ ਗਿਆ, ਹੁਣ ਮਤਲਬ ਕਿ ਰਜਿਸਟਰੀਆਂ ਖੁੱਲੀਆਂ, ਅਸੀਂ ਰਜਿਸਟਰੀ ਕਰਵਾ ਲਈ। ਉਸ ਤੋਂ ਬਾਅਦ ਮੰਨ ਲਾ ਦੇਣੇ 50 ਕੇ 60 ਵਾਰੀ ਸਾਨੂੰ ਇਸੇ ਚੱਕਰ 'ਚ ਸਾਨੂੰ ਥਾਣੇ ਬੁਲਾ ਲਿਆ ਇਹਨੇ।
ਉਹ ਤਾਂ ਕਹਿੰਦੇ ਸਾਡਾ ਕੇਸ ਚੱਲਦਾ ਪਿਆ ਸੀ, ਇਹਨਾਂ ਨੇ ਕਿਹਾ ਕੇਸ ਵਾਪਸ ਲੈ ਲਓ, ਮੈਂ ਕੇਸ ਵਾਪਸ ਲਿਆ, ਉਹ ਤੋਂ ਬਾਅਦ ਸਾਡੇ ਤੋਂ
ਸਾਡੇ ਕੋਲ ਸਾਰਾ ਕੁਝ ਪਿਆ ਹੋਇਆ, ਪ੍ਰੂਫ ਵਗੈਰਾ ਸਾਰਾ ਕੁਝ।
ਕਹਿੰਦੇ 10,000 ਰੁਪਇਆ ਮੇਰੇ ਤੋਂ ਇਹਨਾਂ ਨੇ ਪੈਸੇ ਵੀ ਲੈ ਲਏ ਸੀ 10,000 ਰੁਪਇਆ ਤੇ ਉਦੋਂ ਬਾਅਦ
ਉਹਨੂੰ ਕਾ ਪ੍ਰੂਫ ਵਿਖਾ ਦਿਓ ਜੀ। ਐਂ ਤਾਂ ਬੋਲਣ ਨੂੰ ਮੈਂ ਵੀ ਜਿਹੜਾ ਕੋਈ ਮਰਜ਼ੀ ਬੋਲੀ ਜਾਵਾਂ ਜੀ, ਐਂ ਥੋੜ੍ਹਾ ਹੁੰਦਾ। ਬਾਕੀ ਜਿਹੜੇ ਥਾਂ ਦੀ ਗੱਲ ਕਰ ਰਹੇ ਆ ਜੀ, ਇਹ ਇਹਨਾਂ ਦੇ ਬ੍ਰਦਰ ਨੇ ਸਾਨੂੰ ਦਿੱਤਾ ਜੀ, ਜਦੋਂ ਉਹਨਾਂ ਦੀ ਵਾਈਫ ਨੇ ਮਿਹਨਤੀ ਗਿਣਤੀ ਹੋ ਕੇ ਸਾਰਾ ਕੁਝ ਹੋ ਗਿਆ। ਜੇ ਇਹਨਾਂ ਨੂੰ ਡਾਊਟ ਆ, ਮਿਹਨਤੀ ਗਿਣਤੀ ਕਰਾ ਲੈਣੇ, ਠੀਕ ਹੈ ਜੀ। ਜਿਹੜਾ ਪਾਣੀ ਦੀ ਗੱਲ ਆ, ਇਹਨਾਂ ਨੇ ਮਤਲਬ ਕਿ ਉਦੋਂ ਪਹਿਲਾਂ ਇਹਨਾਂ ਨੇ ਆਪ ਹੀ ਸਾਨੂੰ ਕਬਜ਼ਾ ਹੋਣ ਤੋਂ ਪਹਿਲਾਂ ਇਹਨੇ ਆਪ ਹੀ ਪਲਾਸਟਰ ਕੀਤੀ ਹੈ ਕੰਧ, ਆਪ ਹੀ ਮਿੱਟੀ ਲਾਈ ਹੈ, ਮਿੱਟੀ ਲੱਗੀ ਹੋਈ ਹੈ। ਹਾਲਾਂਕਿ ਸਾਡਾ ਇੱਥੇ ਨਾ ਵੀ ਟੂਟੀ ਹੈ, ਇੱਕ ਟੂਟੀ ਆਈ ਆ, ਉਹ ਸਿਰਫ ਹੈਗੀ ਆ ਆਪਣੇ ਵਾਟਰ ਵਾਕਸ ਦੀ ਇੱਥੇ ਲਾਉਣ ਨੂੰ। ਕੋਈ ਪਾਣੀ ਨਹੀਂ ਸਾਡਾ ਅਟੈਚ, ਕੁਛ ਨਹੀਂ ਗਾ ਇੱਥੇ। ਅਸੀਂ ਬੀਜਦੇ ਵੀ ਨਹੀਂ ਵੀ ਕੱਲ੍ਹ ਨੂੰ ਇਹਨੂੰ ਕੋਈ ਪ੍ਰੋਬਲਮ ਆਊਗੀ। ਤੇ ਬਾਕੀ ਜਿਹੜੀ ਹੋਰ ਗੱਲ ਇਹ ਇੱਕ ਦੋ ਕਰ ਰਹੇ ਆ, ਥਾਂ ਹੈਗਾ, ਥਾਂ ਇਹ ਮਿਹਨਤੀ ਗਿਣਤੀ ਕਰਾ ਲੈਣ, ਸਾਨੂੰ ਕੋਈ ਪ੍ਰੋਬਲਮ ਨਹੀਂ ਜੇ ਨਿਕਲਦਾ। ਤੇ ਬਾਕੀ ਇਹ ਬ੍ਰਦਰ ਨਾ ਕਰਨ।
ਕੰਧ ਸਾਂਝੀ ਹੈ ਕਿ ਕੰਧ ਉਹਨਾਂ ਦੀ?
ਕੰਧ ਹੈਗੀ ਹੈ 4 ਇੰਚੀ, ਮਤਲਬ ਕਿ ਸਾਂਝੀ ਆ, ਪਰ ਇਹਦਾ ਹਿੱਸਾ ਨਹੀਂ ਪਾਉਣ ਦਿੱਤਾ ਇਹਨੇ ਬ੍ਰਦਰ ਨੂੰ। ਕੰਧ ਇਹਦੀ ਆ, ਪਰ ਹੈ ਮਈ 4 ਇੰਚੀ ਇਹ ਸਾਡੀ ਜਗ੍ਹਾ 'ਚ ਹੈ। ਹੋਰ ਕੋਈ ਪ੍ਰੋਬਲਮ ਨਹੀਂ। ਇਹਨੇ ਲਗਭਗ ਮੈਨੂੰ ਲੱਗਦਾ 50-60 ਤਾਂ ਸਾਨੂੰ ਬੁਲਾ ਚੁੱਕੇ ਆ ਜੀ ਇਹ। ਅਸੀਂ ਵੀ ਇਹਨੂੰ ਕਹਿੰਦੇ ਆ ਵੀ ਅਸੀਂ ਵੀ ਇਹ ਕੰਮਾਂ 'ਚ ਕੁਛ ਨਹੀਂ ਰੱਖਿਆ, ਅਸੀਂ ਵੀ ਸਾਰੇ ਕੋਈ ਬਿਜ਼ਨਸਮੈਨ ਆ, ਮੈਂ ਜੌਬ 'ਚ ਆ, ਕੋਈ ਖੇਤੀ ਕਰਦਾ, ਕੋਈ ਇਹ ਅੰਕਲ ਦੁਕਾਨ ਤੋਂ ਆਏ ਆ। ਮੈਂ ਕੱਲ੍ਹ ਗਿਆ ਸੀ ਥਾਣੇ, ਮੈਂ ਕਿਹਾ ਵੀ ਤੁਸੀਂ ਇਹਨੂੰ ਪਾਈਪਾਂ ਕਢਵਾ ਦਿਓ ਏਸੀ ਦੀਆਂ, ਮੈਂ ਕੰਧ ਆਦੀ 4 ਇੰਚੀ ਖੜੀ ਕਰ, ਸਾਡਾ ਥਾਂ ਜਾਂਦਾ ਜਾਣ ਦਿਓ। ਹੁਣ ਇਹ ਤੋਂ ਬਾਅਦ ਹੁਣ ਹਾਂ, ਏਸੀ ਦੀ ਪਾਈਪ ਉਹਨਾਂ ਦੀ ਹੈ, ਮਤਲਬ ਕਿ ਉਹ ਸਾਡੇ ਥਾਂ 'ਚ ਆ ਰਹੀ ਆ।
ਏਸੀ ਦੀ ਪਾਈਪ ਉਹਨਾਂ ਦੀ ਹੈ?
ਅਸੀਂ ਇਹਨੂੰ ਕਹੀ ਪਾਈਪ ਲਾ ਲੈਣ, ਅਸੀਂ ਇਹਨੂੰ ਪਾਣੀ ਦਾ ਮਸਲਾ, ਅਸੀਂ ਰੌਲਾ ਨਹੀਂ ਪਾਉਣਾ ਚਾਹੁੰਦੇ, ਅਸੀਂ 4 ਇੰਚੀ ਕੰਧ ਆਪਦੀ ਕੱਢ ਲਾਂਗੇ।
ਉਹ ਕਹਿੰਦੇ ਮੇਰੀ ਆਪਦੀ ਕੰਧ ਜਗ੍ਹਾ 2 ਫੁੱਟ ਜਗ੍ਹਾ ਤੁਸੀਂ ਨੱਪੀ ਹੋਈ ਹੈ।
ਉਹੀ ਤਾਂ ਮਿਹਨਤੀ ਗਿਣਤੀ ਕਰਾ ਲੈਣ ਜੀ ਉਹ। ਬਾਕੀ ਉਹ ਬ੍ਰਦਰ ਨਾਲ ਗੱਲ ਕਰੇ ਨਾ ਜੀ, ਉਹ ਜਿਹੜਾ ਇਹਨੇ ਕੋਰਟ ਕੇਸ ਕੀਤਾ ਨਾ ਉਹ 'ਚ ਕੋਈ ਮੈਂਸ਼ਨ ਹੈਗਾ ਜੀ ਇਹੋ ਜੀ, ਨਾ ਕੋਈ ਚੀਜ਼ ਨਹੀਂ ਮੈਂਸ਼ਨ ਉਹ 'ਚ। ਇਹ ਕਰਵਾਉਂਦਾ ਜਾਂ ਤਾਂ ਉਦੋਂ
ਉਹਦਾ ਕਹਿੰਦਾ ਸਾਡਾ ਮੁੰਡਾ ਜਾਣ ਕੇ ਸ਼ਰੀਕਾਂ ਨੂੰ ਦੇ ਗਿਆ ਕਹਿੰਦਾ।
ਜੀ। ਸ਼ਰੀਕਾਂ ਹੁਣ ਸਾਨੂੰ ਕੀ ਪਤਾ ਸ਼ਰੀਕ ਪੁਣਾ, ਉਹਨੂੰ ਤਾਂ ਆਪ ਇਹਨੇ ਚਾਰ ਚਾਰ ਪੰਜ ਕੇਸ ਤਾਂ ਉਹ ਤੇ ਕਰੀ ਬੈਠਾ ਜੀ ਇਹ। ਉਹ ਤੇ ਵੀ ਬਾਕੀ ਅੱਧੇ ਪਿੰਡ ਤੇ ਕੇਸ ਆ ਜੀ ਇਹਦੇ ਤਾਂ ਆਹ ਲਗਭਗ ਆ ਸਾਰੇ ਕੇਸਾਂ ਲਈ ਆ ਜੀ ਸਾਰੇ। ਆ ਡੈਡੀ ਜੀ ਆ, ਪਹਿਲਾਂ ਨਹੀਂ ਬਲੱਡ ਪ੍ਰੈਸ਼ਰ ਵੱਧਦਾ ਜੀ, ਇਹਨਾਂ ਦੀ ਬਲੱਡ ਪ੍ਰੈਸ਼ਰ ਆ, ਠੀਕ ਆ। ਆਹਾ
ਕੀ ਕਹਿੰਦੇ ਬਾਈ ਅੱਗੇ ਆਇਓ ਮਾੜਾ।
ਬਿਨਾਂ ਮਤਲਬ ਤੋਂ ਸਾਦਾ ਜੀ, ਜਿਹਦਾ ਹੁਣ ਸਾਡਾ ਥਾਂ ਉੱਥੇ ਰੂੜੀਆਂ ਵਾਲਾ ਆਪਦਾ ਹੈ, ਨੰਬਰੀ ਸਾਡਾ ਥਾਂ ਹੈ, ਸਾਡੇ ਪਾਸੇ ਲਾ ਸਾਨੂੰ ਰੂੜੀ ਨਹੀਂ ਲਾਉਣ ਦਿੰਦਾ। ਵੇਖੋ ਤੁਸੀਂ ਕਿਤੇ ਹੈਗਾ ਕੋਈ ਖੰਭੇ ਤੇ ਮੀਟਰ ਲੱਗਿਆ, ਕਿਵੇਂ ਪਟਾ ਦੂਗਾ ਮੀਟਰ?
ਆ ਖੰਭੇ ਤੇ ਮੀਟਰ ਲੱਗਿਆ ਉਹ ਆਂਹਦਾ ਮੀਟਰ ਪੱਟੋ।
ਉਹ ਸਾਂਝੇ ਥਾਂ ਮੀਟਰ ਲੱਗਿਆ।
ਹਾਂ, ਖੰਭੇ ਵਾਲਾ ਮੀਟਰ ਪਾਣੀ ਪਾਈ ਜਾਂਦੇ ਰਹਿੰਦੇ ਆ ਜੀ ਉਹ ਤੇ।
ਬਿਜਲੀ ਵਾਲਿਆਂ ਨੇ ਮੀਟਰ ਲਾਇਆ, ਤੂੰ ਮੀਟਰ ਵਾਲਾ ਬਿਜਲੀ ਵਾਲਿਆਂ ਨੂੰ ਸੱਦ ਕੇ ਲਿਆਓ ਵੀ ਕਿਉਂ ਲਾਇਆ ਤੁਸੀਂ ਮੀਟਰ ਇੱਥੇ, ਪੁੱਛੋ।
ਨਹੀਂ ਤੁਸੀਂ ਫਿਰ ਇਹਦੇ ਵਿੱਚ ਜਿਹੜਾ 2 ਫੁੱਟ ਜਗ੍ਹਾ ਉਹ ਵਾਰੀ ਵਾਰੀ ਕਹਿ ਰਿਹਾ ਵੀ ਮੇਰੀ 2 ਫੁੱਟ ਜਗ੍ਹਾ ਤੁਸੀਂ ਕਬਜ਼ਾ ਕੀਤਾ ਹੋਇਆ, ਪਰ ਤੁਸੀਂ ਜਿਹੜੇ ਹੁਣ ਕਹਿੰਦੇ ਹੁਣ ਮਿੰਤੀ ਕਰਾ ਲਓ, ਪਰ ਤੁਸੀਂ ਕਹਿੰਦੇ 50 ਏਸੀ ਥਾਣੇ 'ਚ ਗਏ ਆ, ਪਰ ਤੁਸੀਂ ਉੱਥੇ ਨਹੀਂ ਗੱਲ ਕਹੀ ਵੀ ਮਿੰਤੀ ਕਰਾ ਲਓ।
ਤੇ ਅਸੀਂ ਤਾਂ ਉੱਥੇ ਵੀ ਕਹਿੰਦੇ ਆ ਜੀ, ਅਸੀਂ ਤਾਂ ਉੱਥੇ ਵੀ ਕਹਿੰਦੇ ਆ, ਮਤਲਬ ਕਿ ਮਿਹਨਤੀ ਇਹੀ ਕਰਾ ਲਈ, ਸਾਨੂੰ ਕੋਈ ਪ੍ਰੋਬਲਮ ਨਹੀਂ ਮਿਹਨਤੀ। ਬਾਕੀ ਇਹ ਬ੍ਰਦਰ ਨਾਲ ਗੱਲ ਕਰਦਾ ਆਪਦੇ, ਉਹਦੀ ਵਾਈਫ ਨਾਲ ਕਰਦਾ। ਅਸੀਂ ਤਾਂ ਉਹਨਾਂ ਤੋਂ ਥਾਂ ਲਿਆ ਜੀ। ਉਦੋਂ ਪਹਿਲਾਂ ਤਾਂ ਇਹਦਾ ਕੋਈ ਲੱਲਾ ਖੱਖਾ ਹੀ ਨਹੀਂ ਸੀ, ਇਹ ਥਾਂ 'ਚ ਕੁਛ ਨਹੀਂ ਸੀਗਾ ਜੀ। ਜੇ ਕੋਈ ਕੋਰਟ ਕੇਸ ਹੁੰਦਾ ਜੀ ਥਾਂ ਲੈਂਦੀ ਹੀ ਕਿਉਂ ਜੀ? ਇਹ ਤਾਂ ਇਹਨੇ ਬਾਅਦ 'ਚ ਮਤਲਬ ਕਿ ਇਹ ਦਬਾਅ ਪਾਈ ਜਾਂਦਾ ਵੀ ਕਿਵੇਂ ਨਾ ਕਿਵੇਂ ਥਾਂ ਛੱਡ ਜਾਣ।
ਉਹਨਾਂ ਦੀ ਕੰਧ ਅੰਦਰੋਂ ਕਮਰਾ ਖਰਾਬ ਹੋ ਰਿਹਾ ਤੇ ਤੁਸੀਂ ਜਗ੍ਹਾ ਥੋੜੀ ਥੋੜਾ ਦੂਰ ਕਰ ਲਓ ਸਮਾਨ ਤੁਸੀਂ ਕਿ ਨਹੀਂ?
ਨਹੀਂ ਦੂਰ ਹੀ ਹੁਣ ਸੈੱਲ ਆ ਜੀ, ਹੁਣ ਸੈੱਲ ਉਹ ਵੇਖ ਲਓ ਕੋਠੀ ਕਿੰਨੀ ਉੱਚੀ ਆ, ਉੱਥੇ ਵੀ ਸੈੱਲ ਆ ਜੀ। ਮੀਂਹ ਬਹੁਤ ਆ ਜੀ, ਮੀਂਹ ਬਹੁਤ ਆ। ਹੁਣ ਇਹ ਇਹਦਾ ਮੇਰਾ ਫਰੈਂਡ ਹੀ ਹੈ, ਇਹਦਾ ਕਮਰਾ, ਇਹਦੇ ਵੀ ਸੈੱਲ ਆ ਜੀ। ਮੀਂਹ ਬਹੁਤ ਜ਼ਿਆਦਾ ਆ ਜੀ, ਕਰੀਏ ਵੀ ਕੀ ਹੱਲ? ਬਾਕੀ ਮਿੱਟੀ ਇਹਨੇ ਖੁਦ ਲਾਈ ਆ ਜੀ, ਸਾਨੂੰ ਇਹਨੇ ਖੁਦ ਮਿੱਟੀ ਲੱਗੀ ਹੋਈ ਆ।
ਤੁਸੀਂ ਨੇੜੇ ਹੋ ਕੇ ਵੇਖ ਲਓ ਜੇ
ਹੁਣ ਸੈੱਲ ਹੀ ਬਹੁਤ ਆ ਜੀ, ਇਹ ਤੋਂ ਸਾਡੀ ਦਾ ਕੋਈ ਕਸੂਰ ਨਹੀਂ ਨਾ। ਅਸੀਂ ਤਾਂ ਕਹਿੰਦੇ ਆ ਵੀ ਏਸੀ ਦੀਆਂ ਪਾਈਪਾਂ ਲਾ ਲੇ, ਅਸੀਂ 4 ਇੰਚੀ ਕੰਧ ਕੱਢ ਲਾਂਗੇ ਜੀ, ਕੰਧ ਕੱਢ ਲਾਂਗੇ।
ਮੈਨੂੰ ਮਸਲਾ ਤਾਂ ਕੋਈ ਬਾਹਲਾ ਵੱਡਾ ਲੱਗਦਾ ਨਹੀਂ, ਮੈਨੂੰ ਲੱਗਦਾ ਊਈਂ ਅੜੀ ਜੀ ਲੱਗਦੀ ਤੁਹਾਡੀ ਦੋਨਾਂ ਦੀ ਮੈਨੂੰ ਲੱਗਦਾ।
ਅੜੀ ਤਾਂ ਮੜੀ ਤਾਂ ਕੋਈ ਮੈੜੀ ਤਾਂ ਮੈਂ ਕਹਿੰਦਾ ਹੀ ਸੋਲਵ ਕਰੀ ਜਾਂਦਾ, ਏਸੀ ਦੀਆਂ ਪਾਈਪਾਂ ਲਾ ਲੇ, ਇਹਨੂੰ ਪਾਣੀ ਦੀ ਦਿੱਕਤ ਆ ਨਾ। ਅਸੀਂ ਗੱਲ ਵੀ ਉੱਥੇ ਇਹੀ ਕਹਿ ਕੇ ਆਏ ਸੀ ਵੀ 4 ਇੰਚੀ ਕੰਧ ਕੱਢ ਲਾਂਗੇ।
ਨਹੀਂ ਮਸਲਾ ਤਾਂ ਕੋਈ ਹੈ ਨਹੀਂ, ਅੜੀ ਆ ਮੇਰੇ ਹਿਸਾਬ ਨਾਲ ਨਾ।
ਉਹੀ ਅੜੀ ਹੈ, ਬਸ ਅੜੀ ਵਾਲਾ ਕੰਮ ਹੀ ਇਹਦਾ ਤਾਂ ਜੀ। ਇਹਨੇ ਇੱਥੇ ਨਹੀਂ, ਇਹਨੇ ਕੱਲ੍ਹ ਨੂੰ ਫਰੀਦਕੋਟ ਜਾ ਵੱਜਣਾ, ਅਸੀਂ ਉੱਥੇ ਚਾਰ ਬੰਦੇ ਜਾਂਦੇ ਆ ਜੀ। ਸਾਡੇ ਕੰਮ ਛੜਾਏ ਪਏ ਆ ਜੀ।
ਉਹ ਜਿਹੜਾ ਤੁਹਾਡਾ ਸਰਪੰਚ ਆ ਪ੍ਰਤਾਪ, ਉਹ ਵੀ ਕਹਿ ਰਿਹਾ, ਕਹਿੰਦਾ ਮੈਂ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਸਮਾਨ ਚੁਕਵਾ ਲਓ।
ਅਸੀਂ ਸਮਾਨ ਚੱਕਾਂਗੇ ਜੀ, ਮੰਨ ਲਓ ਇੱਥੇ ਹੁਣ ਅਸੀਂ ਉਰਾਂ ਕਰ ਲਾਂਗੇ, ਕੱਲ ਨੂੰ ਇਹ ਕਹਿਣਗੇ।
ਚੌਂਕੀ ਇੰਚਾਰਜ ਗੁਰਮੇਹਰ ਕਹਿੰਦੇ ਉਹ ਵੀ ਸਮਾਨ ਚੁਕਵਾ ਕੇ ਗਿਆ ਸੀ ਇੱਕ ਵਾਰੀ, ਉਹਨੇ ਚੁਕਵਾਤਾ।
ਚੁਕਵਾਈ ਜੀ, ਕਿਸੇ ਨੇ ਕੋਈ ਸਮਾਨ ਨਹੀਂ ਚੁਕਾਇਆ ਜੀ। ਅਸੀਂ ਸਿਰਫ ਇੰਨਾ ਕਿਹਾ ਸੀਗਾ, ਉਦੋਂ ਵੀ ਆਹੀ ਸੀਗਾ ਮਸਲਾ ਵੀ 4 ਇੰਚੀ ਕੰਧ ਅਸੀਂ ਖੜੀ ਕਰ ਦਿੰਦੇ ਆ। ਉਦੋਂ ਵੀ ਮਿੱਟੀ ਇਹਨੇ ਮੈਂ ਸਰਪੰਚ ਸਾਹਿਬ ਨੂੰ ਕਹਿ ਕੇ ਲਵਾਈ, ਅਸੀਂ ਕਹੀ ਲਾ ਲਓ ਵੀ ਸਾਨੂੰ ਕੋਈ ਪ੍ਰੋਬਲਮ, ਪਲਾਸਟਰ ਵੀ ਇਹਨੇ ਉਦੋਂ ਕੰਧ ਕੀਤੀ ਹੈ ਜੀ। ਅਸੀਂ ਕਹੀ ਕਰ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਜੀ। ਅਸੀਂ ਤਾਂ ਕਹਿੰਦੇ ਪਾਣੀ ਲੱਗਦਾ ਵੇ, ਲੱਗਦਾ ਤਾਂ ਹੈ ਨਹੀਂ ਕਿਸੇ ਪਾਸੇ, ਕੋਈ ਟੂਟੀ ਨਹੀਂ, ਕੋਈ ਹੈ ਨਹੀਂ ਜੀ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ। ਹੁਣ ਇਹਨੂੰ ਪਾਣੀ ਦੀ ਸੋਲਵ ਆ, ਅਸੀਂ ਕਿਹਾ ਵੀ ਅਸੀਂ ਇਹ ਟੈਨਸ਼ਨਾਂ ਚੋਂ ਦੂਰ ਹੀ ਰਹਿਣਾ ਚਾਹੁੰਦੇ, ਸਾਰੇ ਹੀ ਰਹਿਣਾ ਚਾਹੁੰਦੇ ਅਸਲ ਵਿੱਚ ਤਾਂ ਇੱਕੇ ਪਏ ਆ ਸਾਰੇ, ਠੀਕ ਹੈ। ਅਸੀਂ ਕਿਹਾ ਵੀ ਐਂ ਕੰਧ ਕੱਢ ਲੈਂਦੇ ਇਹਨੂੰ, ਇਹ ਪ੍ਰੋਬਲਮ ਆ ਜੀ। ਭਲਾ ਸਾਡਾ ਖਰਚਾ ਆਵੇ ਜਿੰਨਾ।
ਕਿਵੇਂ ਕਿਵੇਂ ਕਿਵੇਂ?
ਆ ਜਿੰਨੇ ਬੰਦੇ ਖੜੇ ਆ ਸਾਰਿਆਂ ਦਾ ਦੁਸ਼ਮਣ ਆ ਇਹ, ਕਿਸੇ ਨੂੰ ਇਹ ਜਰਦਾ ਨਹੀਂ।
ਕੁਲਵੰਤ?
ਆ ਮਹਾ ਕੁਲਵੰਤ ਆਈ ਸਮਝ, ਕਿਸੇ ਨੂੰ ਇਹ ਨਾ ਗਲੀ ਲੰਘਦੇ ਤਾਂ ਵੀ ਇਹਦੇ ਪੁੱਠੇ ਆਨੇ ਕੱਢਦਾ ਇਹ, ਜੇ ਕੋਈ ਰਾਹ 'ਚ ਮਿਲਦੇ ਤਾਂ ਵੀ ਪੁੱਠੇ ਆਨੇ ਕੱਢਦਾ ਹਰੇਕ ਨੂੰ। ਤੂੰ ਤਾਂ ਇੰਨਾ ਸ਼ੁਕਰ ਮੰਨ ਵੀ ਅਸੀਂ ਨਾ ਸਿਆਣੇ ਬਿਆਣੇ ਬੰਦੇ ਆ।
ਤੁਸੀਂ ਕਹਿੰਦੇ ਕੁਲਵੰਤ ਦੇ ਸਾਰੇ ਦੁਸ਼ਮਣ ਆ ਇਹ?
ਸਾਰੇ ਦੁਸ਼ਮਣ, ਪੁੱਛ ਲੈ ਕੋਲੇ ਖੜੇ, ਤੇਰੇ ਕੋਲੇ ਹੀ ਖੜੇ ਆ।
ਜਿਹਦਾ ਵੀ ਥਾਂ ਮੰਨ ਕੇ ਚਲੋ ਇਹਦੇ ਨਾਲ ਲੱਗਦਾ ਜੀ, ਸਾਰਿਆਂ ਨਾਲ ਕੋਰਟ ਕੇਸ ਚੱਲਦੇ ਆ।
ਸਾਰਿਆਂ ਨਾਲ ਕੋਰਟ ਕੇਸ ਚੱਲਦੇ, ਕੱਲੇ ਸਾਡੇ ਨਾਲ ਨਹੀਂ।
ਅੱਛਾ ਜੀ।
ਹਾਂ,
ਤੁਹਾਡੇ ਨਾਲ ਤਾਂ ਚੱਲੀ ਤਾਂ ਜਾਂਦਾ ਹੁਣ।
ਤੇ ਸਾਡੇ ਤਾਈ ਨਾਲ ਸਾਡੇ ਨਾਲ ਚਲਾਈ ਦਾ ਬੈਠਾ, ਇਹਨਾਂ ਨੇ ਵੀ ਚਲਾਈ ਬੈਠਾ ਆ। ਮੇਰਾ ਭਰਾ ਖੜਾ, ਇਹਨਾਂ ਨਾਲ ਖੜਾ, ਸਾਰਿਆਂ ਨਾਲ ਚਲਾਈ।
ਚੱਲੀ ਜਾਂਦਾ।
ਉਹਨਾਂ ਨੂੰ ਰੂੜੀ ਨਹੀਂ ਲਾਉਣ ਦਿੰਦਾ, ਮੈਂ ਲੰਘਣ ਹੀ ਨਹੀਂ ਦੇਣਾ।
ਅੱਛਾ ਜੀ।
ਕੀ ਕਰੂ ਬੰਦਾ?
ਇੱਕ ਨਾ ਹੀ ਗਲੀ 'ਚ ਮੰਨ ਕੇ ਚਲੋ ਦੇਖਿਓ, ਇੱਥੇ ਦਰਖਤ ਲਾਈ ਬੈਠਾ ਜੀ, ਇਧਰੋਂ ਜੋ ਬੱਚੇ ਲੰਘਦੇ ਆ ਸਾਹਮਣੇ ਸੜਕ ਨਹੀਂ ਦਿਸਣੀ ਜੀ।
ਓਲਾ ਪੈਂਦਾ।
ਹਾਂ ਜੀ, ਓਲਾ ਪੈਂਦਾ। ਉਹ ਜਾਣ ਕੇ ਮੰਨ ਕੇ ਚਲੋ ਦਰਖਤ ਜਾਣ ਕੇ ਲਾਏ ਆ ਜੀ ਉਹ।
ਖੰਭਾ ਵੀ
ਹੁਣ ਦੁਬਾਰੇ ਲਾਤੇ, ਇੱਕ ਸੁੱਕ ਗਏ, ਦੁਬਾਰੇ ਹੋਰ ਲਾਤੇ।
ਹੁਣ ਉਹ ਕੇਲੀਆਂ ਹੁਣ ਮੰਨ ਕੇ ਚਲੋ ਵੇਖ ਲਓ ਜੀ, ਸਿਆਲਾਂ 'ਚ ਜਾ ਕੇ ਪੂਰੀਆਂ ਫੈਲ ਜਾਣਗੀਆਂ ਜੀ, ਤੇ ਉਹ ਮੰਨ ਕੇ ਚਲੋ ਡਿੱਕਾ ਹੀ ਲੱਗੂਗਾ ਜੀ, ਉਹ ਐਕਸੀਡੈਂਟ ਹੋਣ ਦਾ ਕਾਰਨ ਬਣੂਗਾ ਜੀ।
ਐਕਸੀਡੈਂਟ ਹੋਣ ਦਾ ਡਰ, ਸਾਡੇ ਬੱਚੇ ਇੱਥੇ ਸਾਰੇ ਤੁਰੇ ਫਿਰਦੇ ਆ।
ਸ਼ੀਸ਼ਾ ਲਾਇਆ ਸੀ ਮੈਂ ਆਉਣ ਜਾਣਾ ਸੌਖਾ।
ਦੁਬਾਰਾ ਬੋਲਿਓ, ਦੁਬਾਰਾ ਬੋਲਿਓ।
ਇੱਥੇ ਨਾ ਸ਼ੀਸ਼ਾ ਲਾਇਆ ਸੀਗਾ ਆਪਾਂ, ਜਿਹੜਾ ਸਾਈਡ ਵਿਊ ਹੁੰਦਾ ਜੀ, ਉਹ ਲਾਇਆ ਸੀ ਸਪੈਸ਼ਲ ਇਕੱਠੇ ਕਰਕੇ ਵੀ ਕੱਲ ਨੂੰ ਐਵੇਂ ਕੋਈ ਐਕਸੀਡੈਂਟ ਹੋਊਗਾ। ਉਹਦੇ ਵਿੱਚ ਦੋ ਤਿੰਨ ਵਾਰੀ ਇੱਥੇ ਬੱਚਿਆਂ ਲਈ ਵੈਨ ਖੜਦੀ ਸੀ, ਉਹ ਖੰਭੇ ਤੋਂ ਬਚਾਉਂਦੀ ਬਚਾਉਂਦੀ ਉਹ ਸ਼ੀਸ਼ਾ ਭੰਨਿਆ ਗਿਆ ਜੀ। ਅਸੀਂ ਉੱਥੇ ਵੀ ਕਾਫੀ ਕਿਹਾ ਵੀ ਇਹ ਪੱਟ ਦੋ ਖੰਭਾ, ਪਰ ਹੁਣ ਇਹ ਰੱਬ ਜਾਣੇ ਇਹ ਹੁਣ ਕੀ ਕਰਦਾ ਕੀ ਨਹੀਂ ਕਰਦਾ, ਇਹਨੇ ਖੰਭਾ ਨਹੀਂ ਪੱਟਣ ਦਿੱਤਾ ਜੀ। ਦਰਖਤ ਉਹਦੇ 4 ਕੇ 5 ਲੱਗੇ ਹੋਏ ਆ ਜੀ, ਉਹ ਦੋ ਸੁੱਕ ਕੇ ਖੋਰ ਲਾ ਦਿੰਦਾ, ਉਹ ਨਾਲੀ ਹੈਗੀ ਆ ਜੀ ਉੱਥੇ ਦਰਖਤ ਸੁੱਕੀ ਜਾਂਦੇ, ਇਹ ਲਾਉਣੋਂ ਨਹੀਂ ਹਟਦਾ ਜੀ। ਇਹਨਾਂ ਨੂੰ ਇਹ ਆ ਵੀ ਇਹਨਾਂ ਦਾ ਨੁਕਸਾਨ ਹੋਵੇ ਕਿਵੇਂ ਨਾ ਕਿਵੇਂ, ਬਸ ਇਹੀ ਇਹਦਾ ਹੱਲ ਆ ਜੀ, ਹੋਰ ਕੋਈ ਨਹੀਂ, ਇਹ ਅੜੀ ਆ ਬਸ ਇਹਦੀ।
ਬਾਈ ਜੀ ਜਿਹੜੇ ਆਏ, ਕਹੋ ਬਾਈ ਪਿੰਡੋਂ ਹੀ ਆਏ?
ਹਾਂਜੀ ਹਾਂਜੀ।
ਬਾਈ ਜੀ ਕਿਵੇਂ ਦੇਖਦੇ ਹੋ ਮਸਲੇ ਨੂੰ? ਇਹਨਾਂ ਤੋਂ ਪੁੱਛ ਲਿਆ ਸਾਰਿਆਂ ਨੂੰ ਜੀ।
ਮੈਨੂੰ ਮਸਲੇ ਦਾ ਪਤਾ, ਪਰ ਸਾਡੇ ਘਰਾਂ ਦੇ ਆ ਜੀ ਇਹ ਸਾਰੇ।
ਅੱਛਾ ਜੀ।
ਇਹਨਾਂ ਨੇ ਮੈਨੂੰ ਸੱਦਿਆ ਸੀਗਾ, ਮੈਂ ਚਲਾ ਜਾਂਦੇ।
ਅੱਛਾ ਜੀ, ਤੁਹਾਨੂੰ ਮਸਲਾ ਨਹੀਂ ਪਤਾ ਕੀ ਹੈਗਾ?
ਆਹ ਲੱਕੜਾਂ ਦਾ ਹੋਣਾ ਹੀ, ਕੰਧ ਨਾਲ ਲੱਕੜਾਂ ਦਾ ਕੀ ਮਸਲੇ ਇਹਦਾ ਹੈ ਤਾਂ ਹੈ ਨਹੀਂ ਜੀ, ਬਣਾ ਵੱਡੇ ਲੈਨੇ ਆਪਾਂ।
ਮੈਂ ਵੀ ਇਹੀ ਗੱਲ ਕਹੀ ਹੁਣੇ ਵੀ ਮਸਲਾ ਮੈਨੂੰ ਲੱਗਦਾ ਨਹੀਂ ਐਡਾ।
ਮਸਲੇ ਵਾਲੀ ਗੱਲ ਤਾਂ ਹੈ ਨਹੀਂ ਕੋਈ, ਕੀ ਹੋ ਜਾਊਗਾ, ਪਰ ਆਪਾਂ ਘਰਾਂ ਦੇ ਸਾਡੇ ਸਕੇ ਸਕੇਲੇ ਬੰਦੇ ਆ, ਕੋਈ ਬਾਹਲੀ ਵੱਡੀ ਲੰਮੀ ਚੌੜੀ ਗੱਲ ਤਾਂ ਹੈ ਨਹੀਂ ਇਹ। ਇਹ ਤਾਂ ਵੈਸੇ ਭਰੱਪਣਾ ਬੰਦਾ ਉਹੀ ਕਹਦੇ ਵੀ ਚਲੋ ਕੋਈ ਨਹੀਂ ਭਾਈ ਵੀ ਪਾਸੇ ਕਰ ਲਓ ਤਾਂ ਬੰਦਾ ਕਰ ਹੀ ਲੈਂਦਾ, ਐਡੀ ਗੱਲ ਨਹੀਂ ਸੀਗੀ ਜਿੱਡੀ ਇਹ ਮੈਂ ਤੇ ਹਿਸਾਬ ਨਾਲ ਬਣਾਈ ਬੈਠੇ।
ਤਾਂ ਤੁਸੀਂ ਦੇਖ ਸਕਦੇ ਹੋ, ਦੋਸ਼ ਇਹਨਾਂ ਦੇ ਲੱਗੇ ਸੀ, ਇਹਨਾਂ ਦਾ ਪੱਖ ਵੀ ਲਿਆ, ਤਾਂ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਸਾਡੀ 2 ਫੁੱਟ ਜਗ੍ਹਾ ਕੁਲਵੰਤ ਕਹਿੰਦਾ ਰੋਕੀ ਹੈ ਤੇ ਇਹ ਕਹਿੰਦਾ ਸਾਡੀ ਜਗ੍ਹਾ ਜਿਹੜੀ ਰੋਕੀ ਹੈ ਤੇ ਮਿੰਤੀ ਕਰਵਾ ਲਓ। ਕਹਿੰਦੇ 50 ਵਾਰੀ ਸਾਨੂੰ ਥਾਣੇ ਬੁਲਾਇਆ ਕੁਲਵੰਤ ਨੇ, ਅਸੀਂ ਉੱਥੇ ਵੀ ਇਹ ਗੱਲ ਕਹੀ ਆ। ਸੋ ਦੇਖਣਾ ਹੋਵੇਗਾ ਕਿ ਇਹਨਾਂ ਦਾ ਇਹ ਨਿਬੇੜਾ ਕਦੋਂ ਹੋਊਗਾ, ਪਰ ਲਗਾਤਾਰ ਦੋਨੇ ਪਰਿਵਾਰ ਖੱਜਲ ਜ਼ਰੂਰ ਹੋ ਰਹੇ ਨੇ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, ਪਿੰਡ ਬਰਗਾੜੀ, ਫਰੀਦਕੋਟ।